ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala। ਅ, ਫਿਰ ਤੋਂ ਅ, ਖੜੇ ਸੀ ਜੀ ਆਪਾਂ ਪ੍ਰੇਮ ਬਸਾਤੀ ਵਾਲੇ ਇੰਦਰਾ ਮਾਰਗ, ਜਿਹੜੀ ਦੁਕਾਨ ਪਹਿਲਾਂ ਵੀਡੀਓ ਪਾਈ ਸੀ। ਤਾਂ ਪਹਿਲਾਂ ਤਾਂ thank you, ਧੰਨਵਾਦ ਜਿਨ੍ਹਾਂ ਨੇ ਸ਼ੇਅਰ ਕੀਤਾ, ਕਿਉਂਕਿ ਕਾਫੀ ਹੱਦ ਤੱਕ ਜਿਹੜਾ ਇਹਨਾਂ ਦਾ ਸਮਾਨ ਨਿਕਲ ਚੁੱਕਿਆ ਜੀ, ਹਨਾ। ਤਾਂ ਥੋੜਾ ਜਿਹਾ ਫਿਰ ਅ, ਰਹਿ ਗਿਆ, ਅ, ਜੋ ਵੀ ਬੱਚਤ ਜੋ ਵੀ ਰਹਿ ਗਿਆ। ਕਈ ਵਾਰ ਵੀਡੀਓ ਉਹਨਾਂ ਤੱਕ ਨਹੀਂ ਪਹੁੰਚਦੀ ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਹੈ। ਮੇਰਾ ਮਕਸਦ ਵੀ ਜਿਹੜੇ ਅ, ਮੇਲਿਆਂ 'ਚ ਹਨਾ ਬਜ਼ੁਰਗ ਮਾਈਆਂ ਉਹ ਮੰਜਾ ਡਾਹ ਕੇ ਬੈਠਦੇ ਹੁੰਦੇ ਨੇ, ਮੈਨੂੰ ਉਹਨਾਂ ਤੱਕ ਸੰਪਰਕ ਨਹੀਂ ਹੋ ਸਕਿਆ। ਨਹੀਂ ਇਹ ਸਾਰਾ ਦਾ ਸਾਰਾ ਮਾਲ ਹਨਾ ਅ, ਆਪਾਂ ਉਹਨਾਂ ਨੂੰ ਅ, ਬਹੁਤ ਹੀ ਲੱਗੇ ਜੋ ਲੱਗੇ ਤਾਂ ਕੀ ਰੇਟ ਆਪਾਂ ਦਾ ਖਰਾਬ ਹੀ ਹੋ ਰਿਹਾ ਤਾਂ ਆਪਾਂ ਦੇ ਦਿੰਦੇ। ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਉਹੋ ਜਿਹੇ ਬੰਦਿਆਂ ਤੱਕ ਵੀ ਪਹੁੰਚ ਸਕੇ। ਤੇ ਦੋਸਤੋ ਅ, ਜਿਹੜਾ ਵੀ ਤੁਹਾਨੂੰ ਸਮਾਨ ਉਰੋਂ ਠੀਕ ਲੱਗਦਾ, ਹਜੇ ਵੀ ਪਿਆ ਹਨਾ, ਕਾਫੀ ਹੱਦ ਤੱਕ ਪਿਆ ਹੈਗਾ, ਤਾਂ ਤੁਸੀਂ ਲਿਜਾ ਸਕਦੇ ਹੋ ਉਰੋਂ। ਨੰਬਰ ਵਗੈਰਾ ਨੀਚੇ ਚੱਲ ਰਹੇ ਨੇ। ਕੁਝ ਚੀਜ਼ਾਂ ਤਾਂ ਜੋ ਐਕਸਪਾਇਰ ਹੋਣ ਵਾਲੀਆਂ ਹੁੰਦੀਆਂ ਉਹ ਤਾਂ ਆਪਾਂ ਹਨਾ ਦੇਖਦੇ ਹੀ ਹਾਂ, ਤੇ ਪਰ ਜੋ ਵੀ ਤੁਸੀਂ ਦੇਖਦੇ ਹੋ ਆਪਣੇ ਪਸੰਦ ਕਰਕੇ ਜੋ ਤੁਹਾਨੂੰ ਸਹੀ ਲੱਗਦਾ ਹੈ, ਸਹੀ ਰੇਟ ਤੇ, ਰੇਟ ਵੀ ਕਾਹਦਾ ਬਿਲਕੁਲ ਟੁੱਟਿਆ ਹੋਇਆ ਕੋਈ ਰੇਟ ਨਹੀਂ, ਤਾਂ ਤੁਸੀਂ ਉਰੋਂ ਲਿਜਾ ਸਕਦੇ ਹੋ। ਬਾਕੀ ਜਿਹੜਾ ਸੰਪਰਕ ਨੰਬਰ ਹੈ ਇੱਥੇ ਨੀਚੇ ਚੱਲ ਰਿਹਾ। ਹੁਣ ਜਿਵੇਂ ਤਿਉਹਾਰ ਆ ਰਿਹਾ ਹਨਾ, ਅੱਗੇ ਅ, ਕਰਵਾ ਚੌਥ ਆ ਰਿਹਾ, ਤਾਂ ਚੂੜੀਆਂ ਵਗੈਰਾ ਅ, ਬਹੁਤ ਇੱਥੇ ਸਟਾਕ ਪਿਆ। ਭੈਣਾਂ ਨੂੰ ਬੇਨਤੀ ਹੈ ਅਗਰ ਉਹ ਚੂੜੀਆਂ ਵਗੈਰਾ ਬਿਲਕੁਲ ਹੀ ਵਾਜਬ ਰੇਟ ਤੇ, ਕੋਈ ਅ, ਉਹਨਾਂ ਦਾ ਰੇਟ ਹੀ ਨਹੀਂ ਹੈਗਾ, ਤੁਸੀਂ ਲਿਜਾ ਸਕਦੇ ਹੋ। ਦੋਸਤੋ ਜਿਨ੍ਹਾਂ ਨੇ ਇਕੱਠਾ ਸਮਾਨ ਲੈਣਾ, ਇਕੱਠੇ ਹੀ ਬਲਕ 'ਚ ਸੌਦਾ ਮਾਰਨਾ ਹਨਾ, ਉਹ ਵੀ ਅ, ਸੰਪਰਕ ਕਰ ਸਕਦੇ ਨੇ। ਤੇ ਇਹਦੇ ਨਾਲ ਨਾਲ ਹੋਰ ਬਹੁਤ ਸਮਾਨ ਪਿਆ, ਜਿਵੇਂ ਅੰਡਰਗਾਰਮੈਂਟਸ ਜਾਂ ਲੈਸਾਂ ਵਗੈਰਾ ਹਨਾ, ਹੋਰ ਬਹੁਤ ਤਰ੍ਹਾਂ ਦਾ ਸਮਾਨ ਇਹੋ ਜਿਹਾ ਜਿੰਨੀ ਕੋਈ ਐਕਸਪਾਇਰੀ ਡੇਟ ਵੀ ਨਹੀਂ ਹੁੰਦੀ, ਉਹ ਵੀ ਸਮਾਨ ਇੱਥੇ ਪਿਆ, ਤਾਂ ਉਹ ਵੀ ਵਾਜਬ ਰੇਟ ਤੇ ਅ, ਲਿਜਾ ਸਕਦੇ ਨੇ। Thank you, ਧੰਨਵਾਦ। ਤੁਹਾਡਾ ਆਪਣਾ mika sunam aala। Thank you.